ਲਓ ਵੀ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel Pendu Punjab ਉੱਤੇ। ਤੇ ਅੱਜ ਆਪਾਂ ਲਾ ਰਹੇ ਸੀਗੇ ਬੋਰ ਨਾਲ ਪਾਣੀ। ਇੰਜਨ ਚੱਲੀ ਜਾਂਦਾ ਸੀਗਾ, ਉਧਰੋਂ ਲਹਿ ਗਿਆ ਪਟਾ ਤੇ ਪਾਣੀ ਹੋ ਗਿਆ ਇੱਥੇ ਬੰਦ ਹੋਣਾ। ਤੇ ਚਲੋ ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਲਓ ਵੀ ਦੋਸਤੋ, ਸੂਰਜ ਦੇਵਤਾ ਨਿਕਲੇ ਤੇ ਆਪਾਂ ਛੱਡਤੀ ਸੋਲਰ ਵਾਲੀ ਮੋਟਰ। ਪਾਣੀ ਤੁਸੀਂ ਚੈੱਕ ਕਰ ਹੀ ਸਕਦੇ ਹੋ ਉੱਥੇ, ਬਾਕੀ ਤੁਹਾਨੂੰ ਕੋਲ ਜਾ ਕੇ ਦਿਖਾਉਣੇ ਆ। ਤੇ ਜੁੜੇ ਰਹੋ ਬਲੌਗ ਦੇ ਨਾਲ, ਕਰ ਦਿਓ ਜਲਦੀ ਜਲਦੀ ਬਲੌਗ ਨੂੰ ਸ਼ੇਅਰ ਦੱਬ ਕੇ। ਤੇ ਬਲੌਗ ਕਿਹੋ ਜਿਹਾ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਜੀ। ਇੱਧਰ ਜਾ ਰਹੇ ਨੇ ਸਾਹਿਬਪ੍ਰੀਤ ਸਿੰਘ। ਤੇ ਦੋ ਵੀਲੇ ਫੀਟਰ ਤੇ ਜਵਾਕਾਂ ਨੂੰ ਸਾਂਭ ਸਾਂਭ ਰੱਖਣੇ ਪੈਂਦੇ ਆ, ਕੋਲੇ ਬਹਿਣਾ ਪੈਂਦਾ ਕਿਤੇ ਪਟਾ ਨਾ ਲੈ ਜੇ ਇਹਦਾ। ਜਦੋਂ ਪਟਾ ਲੈ ਗਿਆ ਜੀ ਤੇ ਪਾਣੀ ਆਉਣਾ ਇੰਜਨ ਵਿੱਚ ਬੰਦ ਹੋ ਜਾਂਦਾ ਤੇ ਟੁੱਟਣ ਭੱਜ ਦੀ ਖਤਰਾ ਰਹਿੰਦੀ, ਟੁੱਟਣ ਭੱਜਣ ਦੀ। ਤੇ ਤਾਂ ਕਰਕੇ ਉਹਨਾਂ ਦੀ ਰਾਖੀ ਸਪੈਸ਼ਲ ਰੱਖਣੀ ਪੈਂਦੀ ਹੈ, ਭਾਈ ਕਿਤੇ ਪਟਾ ਨਾ ਲੈ ਜੇ। ਤੇ ਦਿਖਾਉਣੇ ਹੁਣ ਤੁਹਾਨੂੰ ਸੋਲਰ ਵਾਲੀ ਮੋਟਰ ਦਾ ਪਾਣੀ। ਸਮਾਂ ਤਾਂ ਹਜੇ ਲਗਭਗ 9, 9:30 ਵਜੇ ਦਾ ਹੋ ਗਿਆ ਜੀ। ਤੇ ਪਾਣੀ ਚੈੱਕ ਕਰਿਓ ਜੀ ਤੁਸੀਂ ਹੁਣ, ਇੱਥੇ ਦਿਖਾਉਣੇ ਆ ਤੁਹਾਨੂੰ। ਲਓ ਵੀ ਦੋਸਤੋ, ਪਾਣੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੜਕੇ ਤੜਕੇ ਲਗਭਗ 9, 9:30 ਵਜੇ ਚੱਲ ਪਈ। ਉੱਥੇ ਕਰ ਰੱਖਿਆ ਵਾ ਮੂੰਹ। ਇੱਧਰ ਖੱਡ 'ਚ ਪਾਣੀ ਪਈ ਜਾਂਦਾ ਜੀ, ਪਤਾ ਨਹੀਂ ਕਿਹੜੇ ਪਾਸੇ ਨਿਕਲਦਾ, ਪਤਾ ਨਹੀਂ ਲੱਗ ਰਿਹਾ ਕੁਛ। ਦਿਖਾਉਣੇ ਆ ਤੁਹਾਨੂੰ ਇੱਧਰ ਸਾਹਿਬਪ੍ਰੀਤ ਸਿੰਘ ਬੈਠੇ ਨੇ। ਪਾਣੀ ਪੈਣਾ ਕਹਿੰਦੇ ਸ਼ੁਰੂ ਹੋ ਗਿਆ ਹੈ। ਬੰਨ੍ਹ ਤੇ ਲਤੜਾ ਮਾਰਦੇ ਹੋਏ ਸਾਹਿਬਪ੍ਰੀਤ ਸਿੰਘ।
ਲਤੜਾ ਵੀ ਮਾਰਨਾ ਹੀ ਪੈਂਦਾ।
ਪਾਣੀ ਪੈਣਾ।
ਨੱਪ ਜੂਗਾ ਕੋਲੀ।
ਪਾਣੀ ਨੇ ਪਾਤਾ ਵਾਧਾ ਨਾਲ ਬੰਨੀ ਨੂੰ।
ਉਧਰ ਫੀਟਰ ਲਾ ਬੰਦ ਕਰਤਾ ਹੀ ਕਰਾਂ।
ਤਾਰਾਂ ਹੀ ਆਪਾਂ ਨੂੰ ਪਾਉਣੀਆਂ ਹੀ ਪੈਂਦੀਆਂ ਪਸ਼ੂਆਂ ਦਾ ਕਰਕੇ।
ਪਸ਼ੂਆਂ ਦਾ ਦਿੱਕਤ ਬਹੁਤ ਵੱਡੀ ਪੈਂਦੀ।
ਅਵਾਰਾ ਪਸ਼ੂ ਜ਼ਿਆਦਾ।
ਹਾਂਜੀ। ਲਓ ਜੀ, ਕਹਿੰਦੇ ਪਟਾ ਟੁੱਟ ਗਿਆ ਤੇ ਪਟਾ ਚੱਕ ਲਿਆਂਦਾ ਘਰੇ। ਨਵੇਂ ਪਟੇ ਦੀ ਕਾਰਵਾਈ ਹੁਣ ਆਪਾਂ ਪਾਉਣੇ ਆ, ਦਿਖਾਉਣੇ ਆ ਫਿਰ ਤੁਹਾਨੂੰ।
ਲਓ ਵੀ ਦੋਸਤੋ, ਪਾਣੀ ਆਪਣਾ ਆਉਣ ਲੱਗ ਗਿਆ ਇੱਧਰ ਖੇਤ ਤੇ ਪਟਾ ਟੁੱਟ ਗਿਆ ਸੀਗਾ ਜੀ, ਤੇ ਉਹ ਕਰਨ ਚੱਲਿਆ ਲੋਟ ਪਟਾ। ਝੋਲੇ 'ਚ ਵਰਿੰਦਰ ਨੇ ਚੱਕ ਲਿਆ ਸ਼ਸਤਰ ਸਾਰੇ। ਤੇ ਹੁਣ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ। ਆ ਪਾਣੀ ਚੈੱਕ ਕਰੋ ਤੁਸੀਂ, ਇਹ ਜੀ ਸੋਲਰ ਪੰਪ ਦਾ ਪਾਣੀ ਹੈ ਜੀ। ਇੱਧਰ ਵੀ ਪਾਣੀ ਲਾਉਣਾ ਆਪਾਂ, ਪਹਿਲਾਂ ਉੱਧਰ ਲਾਵਾਂਗੇ ਫਿਰ ਇੱਧਰ। ਮਿਲਦੇ ਆ ਚਲੋ ਬੋਰ ਕੋਲ ਜਾ ਕੇ।
ਤੇ ਫਟਾਫਟ ਲਾ।
ਦੇਖਾ ਤੇ ਬਾਅਦ
ਨਿਕਲ ਗਿਆ ਹੋਊਗਾ ਹੁਣ ਤਾਂ।
ਦੂਜੇ ਪਾਸੇ ਵਾਲਾ ਮਾੜਾ ਜਿਹਾ।
ਚੈੱਕ ਕਰੋ, ਪਾਣੀ ਲੱਗਿਆ। ਉੱਪਰ।
ਲਓ ਵੀ ਦੋਸਤੋ, ਪਟਾ ਚੜਾ ਕੇ, ਹੈਂਡਲ ਮਾਰ ਕੇ, ਕਰਕੇ ਰੈਡੀ ਸਟੈਡੀ ਇੰਡੀਆ ਗੋ ਤੇ ਪਾਣੀ ਇੱਧਰ ਆ ਚੁੱਕਿਆ ਹੈ। ਤੇ ਇੱਧਰ ਸਾਹਿਬਪ੍ਰੀਤ ਸਿੰਘ ਧੋਣ ਲੱਗਣਗੇ ਹੱਥ। ਉਹ ਹੱਥ ਨਹੀਂ, ਇਹ ਲਿਬੜ ਗਏ ਸੀਗੇ ਪਟਾ ਚੜਾਉਣ ਵੇਲੇ। ਤੇ ਪਾਣੀ ਤੁਸੀਂ ਚੈੱਕ ਕਰ ਹੀ ਸਕਦੇ ਹੋ। ਤੇ ਪਹਿਲਾਂ ਇੱਧਰਲੇ ਛੱਡਿਆ ਆਪਾਂ, ਫਿਰ ਛੱਡਾਂਗੇ ਉੱਧਰ। ਤੇ ਕਰਦੇ ਆ ਬਲੌਗ the and.
ਕਰ ਲਓ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ
ਦੱਬ ਕੇ। ਤੇ ਮਿਲਦੇ ਆ ਕਿਸੇ ਹੋਰ ਬਲੌਗ ਵਿੱਚ। ਧੰਨਵਾਦ ਜੀ।